ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਭੇਦ। ਪਾਰ ਬ੍ਰਹਮ ਤੇ ਗੁਰੂ ਦੇ ਵਿੱਚ ਭੇਦ ਨਹੀਂ ਹੈ। ਘਰ ਤੱਕ ਪਹੁੰਚਣਾ ਹੋਵੇ, ਪਹਿਲੇ ਦਰ ਤੱਕ ਆਉਣਾ ਪਏਗਾ। ਪ੍ਰਕਾਸ਼ ਤੱਕ ਪਹੁੰਚਣਾ ਹੈ, ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪਏਗਾ। ਸ਼ਬਦ ਤੇ ਦਰ ਹੈ। ਅਗਰ ਸ਼ਬਦ ਗੁਰੂ ਹੈ ਤਾਂ ਗੁਰੂ ਤੋਂ ਦਰ ਹੈ, ਗੁਰੂ ਦਵਾਰ, ਗੁਰੂ ਦਰਵਾਜ਼ਾ ਹੈ। ਇਹ ਭਾਰਤ ਤੋਂ ਬਾਹਰ ਅਸੀਂ ਗੁਰੂ ਘਰ ਕਹਿਣ ਲੱਗ ਪਏ ਹਾਂ, ਨਾ ਗੁਰਦੁਆਰਾ ਹੈ, ਗੁਰੂ ਦਰ ਹੈ, ਪ੍ਰਭੂ ਘਰ ਹੈ। ਇਹ ਸਿਰਫ ਤੁਹਾਡੇ ਕੈਨੇਡਾ, ਅਮਰੀਕਾ ਵਿੱਚ ਕਹਿਣ ਲੱਗ ਪਏ ਨੇ ਗੁਰੂ ਘਰ ਜਾ ਰਹੇ। ਇਸ ਤਰ੍ਹਾਂ ਦਾ ਸਿਲਸਿਲਾ ਭਾਰਤ ਦੇ ਵਿੱਚ ਨਹੀਂ ਹੈ। ਦੇਸ਼ ਦੀ ਵੰਡ ਤੋਂ ਪਹਿਲੇ ਨਹੀਂ ਸੀ। ਗੁਰਦੁਆਰੇ ਜਾ ਰਹੇ, ਦਰ ਤੇ ਜਾ ਰਹੇ। ਕਿਸ ਦੇ ਦਰ ਤੇ ਜਾ ਰਹੇ ਹੋ? ਪ੍ਰਮਾਤਮਾ ਦੇ ਦਰ ਤੇ ਜਾ ਰਹੇ, ਉਹਦਾ ਦਰ ਹੈ। ਦਰ ਘਰ, ਦਰ ਘਰ ਕੀ ਸੋਝੀ ਨਾ ਹੈ। ਮਹਾਰਾਜ ਕਹਿੰਦੇ ਨਾ ਮਨੁੱਖ ਨੂੰ ਦਰ ਦਾ ਪਤਾ, ਨਾ ਘਰ ਦਾ ਪਤਾ। ਤਾਂ ਹੀ ਤੇ ਸੋਦਰ ਦੀ ਇਤਨੀ ਲੰਬੀ ਚੌੜੀ ਵਿਆਖਿਆ ਕੀਤੀ ਹੈ। ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਬਾਰ-ਬਾਰ ਆਉਂਦਾ ਹੈ, ਜਪਜੀ ਸਾਹਿਬ ਦੇ ਚ ਹੈ, ਰਹਿਰਾਸ ਸਾਹਿਬ ਦੇ ਚ ਹੈ, ਫਿਰ ਆਸਾ ਰਾਗ ਦੇ ਚ ਹੈ। ਹੈਰਾਨਗੀ ਦੀ ਗੱਲ ਹੈ, ਇੱਕੋ ਸ਼ਬਦ ਨੂੰ ਬਾਰ-ਬਾਰ ਦਰਜ ਕਰਨਾ, ਕੋਈ ਥੋੜੇ ਜਿਹੀਆਂ ਲਗਾ ਮਾਤਰਾ ਦੇ ਭੇਦ ਨਾਲ। ਕਿਉਂ? ਮਨੁੱਖ ਨੂੰ ਦਰ ਦਾ ਪਤਾ ਨਹੀਂ ਹੈ।